ਮੁੰਡੇ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ। ਸੋ ਦੱਸ ਦਿੰਦੇ ਆ ਕਿ ਪੂਰਾ ਮਾਮਲਾ tarn taran ਦਾ ਹੈ, ਜਿੱਥੇ DJ ਉੱਤੇ ਕਤਲ ਕੀਤਾ ਜਾਂਦਾ ਹੈ ਇੱਕ ਨਾਬਾਲਿਗ ਮੁੰਡੇ ਦਾ, ਜਿਸ ਦਾ ਨਾਮ ਸੁਰਜੀਤ ਦੱਸਿਆ ਜਾ ਰਿਹਾ ਹੈ। ਸੋਲਾਂ ਸਾਲ ਦੀ ਮਹਿਜ਼ ਇਸ ਦੀ ਉਮਰ ਸੀ ਔਰ DJ ਲਗਾਉਣ ਦਾ ਕੰਮ ਇਹਨਾਂ ਵੱਲੋਂ ਕੀਤਾ ਜਾਂਦਾ ਸੀ। ਕਿਹਾ ਹੀ ਜਾ ਰਿਹਾ ਹੈ ਕਿ ਠਾਕੇ ਦਾ ਸਮਾਗਮ ਚੱਲ ਰਿਹਾ ਸੀ ਤਾਂ ਇਸ ਦੌਰਾਨ ਕੁਝ ਨੌਜਵਾਨਾਂ ਨੇ DJ ਵਾਲਿਆਂ ਤੋਂ ਪਰਚੀਆਂ ਮੰਗੀਆਂ ਦੋ ਸੌ ਦੀਆਂ, ਤਾਂ ਨਾਬਾਲਿਗ ਮੁੰਡੇ ਨੇ ਜਦੋਂ ਮਨਾ ਕਰ ਦਿੱਤਾ ਤਾਂ ਉਸ ਨੂੰ ਗੋਲੀਆਂ ਦੇ ਨਾਲ ਉੱਥੇ ਹੀ ਭੁੰਨ ਦਿੱਤਾ, ਜਿਸ ਤੇ ਸੋਲਾਂ ਸਾਲ ਦੇ ਨੌਜਵਾਨ ਦੀ ਮੌਤ ਹੋ ਗਈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਮਾਪਿਆਂ ਦਾ ਦਰਦ ਜਿਹੜਾ ਹੈ ਉਹ ਨਹੀਂ ਵੇਖਿਆ ਜਾ ਰਿਹਾ। ਸੋ ਦੱਸ ਦਿੰਦੇ ਆ ਕਿ tarn taran ਦਾ ਇਹ ਪੂਰਾ ਮਾਮਲਾ ਹੈ। tarn taran ਦੇ ਵਿੱਚ ਕੋਈ ਠਾਕੇ ਦਾ ਸਮਾਗਮ ਜਿਹੜਾ ਸੀ ਚੱਲ ਰਿਹਾ ਸੀ, ਪਿੰਡ ਆਂਸਲ ਉਤਾੜ ਵਿਖੇ ਇਹ ਵਾਰਦਾਤ ਵਾਪਰੀ ਹੈ, ਜਿੱਥੇ ਇੱਕ ਸੋਲਾਂ ਸਾਲ ਦੇ, ਮਹਿਜ਼ ਸੋਲਾਂ ਸਾਲ ਦੇ ਇੱਕ ਨੌਜਵਾਨ ਜਿਸ ਦਾ ਨਾਮ ਸੁਰਜੀਤ ਦੱਸਿਆ ਜਾ ਰਿਹਾ ਹੈ, ਉਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਔਰ ਦੱਸਿਆ ਜਾ ਰਿਹਾ ਹੈ ਕਿ DJ ਦੇ ਫਲੋਰ ਉੱਤੇ ਹੀ ਪਰਚੀਆਂ ਚੁੱਕਣ ਵਾਲੇ ਇਸ ਨੌਜਵਾਨ ਦਾ ਕਤਲ ਹੋਇਆ ਹੈ। ਪਰਚੀਆਂ ਜਦੋਂ ਮੰਗੀਆਂ, ਦੋ ਸੌ ਦੀਆਂ ਪਰਚੀਆਂ ਜਿਹੜੀਆਂ ਸੀ ਉਹ ਮੰਗੀਆਂ ਗਈਆਂ ਇਸ ਨੌਜਵਾਨ ਤੋਂ, ਇਸ ਨੇ ਪਰਚੀਆਂ ਦੇਣ ਤੋਂ ਇਨਕਾਰ ਕਰ ਦਿੱਤਾ ਤਾਂ ਉਸ ਤੋਂ ਬਾਅਦ ਜਿਹੜੇ ਨੌਜਵਾਨ ਉੱਥੇ ਨੱਚ ਰਹੇ ਸੀ ਉਹਨਾਂ ਚੋਂ ਇੱਕ ਨੇ ਗੋਲੀਆਂ ਨਾਲ ਇਸ ਮੁੰਡੇ ਦਾ ਕਤਲ ਕਰ ਦਿੱਤਾ। ਫਿਲਹਾਲ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਿਆ, ਕਿਉਂਕਿ ਮਹਿਜ਼ ਸੋਲਾਂ ਸਾਲ ਦੀ ਉਮਰ ਦੇ ਵਿੱਚ, ਜਿਸ ਦੇ ਵਿੱਚ ਗਲਤੀ ਵੀ ਨਹੀਂ ਸੀ, ਉਸ ਨੌਜਵਾਨ ਨੂੰ ਜਿਹੜਾ ਹੈ ਹਮੇਸ਼ਾ ਲਈ ਉਸ ਨੂੰ ਕਤਲ ਕਰ ਦਿੱਤਾ ਔਰ ਹਮੇਸ਼ਾ ਲਈ ਇਸ ਦੁਨੀਆ ਤੋਂ ਰੁਖਸਤ ਹੋ ਗਿਆ। ਫਿਲਹਾਲ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਔਰ ਪੂਰਾ ਮਾਮਲਾ tarn taran ਦੇ ਪਿੰਡ ਆਂਸਲ ਉਤਾੜ ਦਾ ਦੱਸਿਆ ਜਾ ਰਿਹਾ ਹੈ ਔਰ ਕਿਹਾ ਜਾ ਰਿਹਾ ਹੈ ਕਿ DJ ਦੌਰਾਨ ਠਾਕਾ ਸਮਾਗਮ ਚੱਲ ਰਿਹਾ ਸੀ ਔਰ ਉਸ ਵੇਲੇ ਇਹ ਪੂਰਾ ਮਾਹੌਲ ਜਿਹੜਾ ਹੈ ਉਹ ਖੁਸ਼ੀਆਂ ਵਾਲਾ ਮਾਹੌਲ ਮਾਤਮ 'ਚ ਬਦਲ ਗਿਆ, ਜਦੋਂ ਸੋਲਾਂ ਸਾਲ ਦੇ ਇਸ ਨੌਜਵਾਨ ਨੂੰ DJ ਦੇ ਫਲੋਰ ਤੇ ਹੀ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਮ੍ਰਿਤਕ ਨੌਜਵਾਨ ਦੀ ਪਹਿਚਾਣ ਸੁਰਜੀਤ ਸਿੰਘ ਹੋਈ ਹੈ, ਜੋ ਕਿ ਅਲਗੋਂ ਕਲਾਂ ਦਾ ਦੱਸਿਆ ਜਾ ਰਿਹਾ ਹੈ। ਫਿਲਹਾਲ ਪੁਲਿਸ ਨੇ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਹੈ ਔਰ ਮਾਮਲਾ ਵੀ ਦਰਜ ਕਰ ਲਿਆ ਹੈ, ਪਰ ਉਹਨਾਂ ਮਾਪਿਆਂ ਦਾ ਕੀ ਕਸੂਰ ਸੀ ਔਰ ਉਸ ਨੌਜਵਾਨ ਦਾ ਕੀ ਕਸੂਰ ਸੀ ਜਿਸ ਨੂੰ ਗੋਲੀਆਂ ਨਾਲ ਭੁੰਨ ਦਿੱਤਾ। ਔਰ ਕਿਹਾ ਹੀ ਜਾ ਰਿਹਾ ਕਿ ਸਿਰਫ ਸਿਰਫ ਦੋ ਸੌ ਰੁਪਏ ਦੀ ਪਰਚੀਆਂ ਜਿਹੜੀਆਂ ਸੀ ਉਸ ਨੌਜਵਾਨ ਤੋਂ ਮੰਗੀਆਂ ਗਈਆਂ, ਜਦੋਂ ਉਸ ਨੌਜਵਾਨ ਨੇ ਮਨਾ ਕਰ ਦਿੱਤਾ ਪਰਚੀਆਂ ਦੇਣ ਤੋਂ ਤਾਂ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਫਿਲਹਾਲ ਤਸਵੀਰਾਂ ਅਸੀਂ ਤੁਹਾਨੂੰ ਉਸ ਪਰਿਵਾਰ ਦੀਆਂ ਦਿਖਾ ਰਹੇ ਹਾਂ ਜਿਨ੍ਹਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਔਰ ਉਸ ਮਾਂ ਦਾ ਜੋ ਕਿ ਬਹੁਤ ਹੀ ਇਨਸਾਫ ਦੀ ਜਿਹੜੀ ਮੰਗ ਕਰਦੀ ਨਜ਼ਰ ਆ ਰਹੀ ਹੈ। ਸੋਲਾਂ ਸਾਲ ਦਾ ਇੱਕ ਪੁੱਤ ਉਸ ਦੀ ਮਾਂ ਤੋਂ ਖੋਹ ਲਿਆ ਗਿਆ, ਜਿਸ ਦੇ ਵਿੱਚ ਉਸ ਦੀ ਗਲਤੀ ਵੀ ਨਹੀਂ ਸੀਗੀ ਔਰ ਅਜਿਹੀ ਗਲਤੀ ਜੋ ਕਿ ਪਰਚੀਆਂ ਮੰਗੀਆਂ ਗਿਆ, ਉਸਨੇ ਜਦੋਂ ਮਨਾ ਕੀਤਾ ਤਾਂ ਉਸ ਨੂੰ ਮਾਰ ਦਿੱਤਾ ਗਿਆ। ਫਿਲਹਾਲ ਤਮਾਮ ਜਾਣਕਾਰੀ ਸਾਂਝੀ ਕਰਨ ਦੇ ਲਈ ਸਾਡੇ ਨਾਲ ਸਹਿਯੋਗੀ ਸਾਡੇ tarn taran ਤੋਂ ਰਮਨ ਚਾਵਲਾ ਜੁੜ ਚੁੱਕੇ ਨੇ। ਰਮਨ ਜੀ, ਬਹੁਤ ਬਹੁਤ ਸਵਾਗਤ ਹੈ amritsar Kesari ਤੇ। ਸਭ ਤੋਂ ਪਹਿਲਾਂ ਜਿਹੜੀ ਆਪਾਂ ਗੱਲ ਕਰਾਂਗੇ ਕਿ ਜਿਸ ਤਰ੍ਹਾਂ ਦੇ ਨਾਲ DJ ਦੇ ਉੱਤੇ ਇੱਕ ਨੌਜਵਾਨ ਨੂੰ ਕਤਲ ਕਰ ਦਿੱਤਾ ਗਿਆ, ਮਹਿਜ਼ ਪਰਚੀਆਂ ਉਸ ਮੰਗੀਆਂ ਗਈਆਂ ਸੀ, ਉਸ ਨੌਜਵਾਨ ਨੇ ਮਨਾ ਕੀਤਾ ਸੀ, ਕੀ ਕੁਝ ਪੂਰਾ ਮਾਮਲਾ ਹੈ?
ਜੀ ਮੈਮ, ਜ਼ਿਲ੍ਹੇ ਦੇ ਪਿੰਡ ਸਰਹੱਦੀ ਪਿੰਡ ਹੈ ਅ, ਅਸਲ ਉਤਾੜ ਹੈਗਾ, ਜਿੱਥੇ ਰਾਤ ਨੂੰ ਕਰੀਬ ਨੌਂ ਵਜੇ ਆਕਾਸ਼ਦੀਪ ਸਿੰਘ ਨਾਮਕ ਦਾ ਕੋਈ ਘਰੇਲੂ ਫੰਕਸ਼ਨ ਸੀਗਾ, ਠਾਕਾ ਸੀ ਉਸਦਾ। ਉਸ ਸੰਬੰਧ ਵਿੱਚ ਸਾਰੇ ਪਰਿਵਾਰਕ ਮੈਂਬਰ ਇਕੱਤਰ ਹੋਏ ਸੀਗੇ ਔਰ ਇਸ ਦੌਰਾਨ ਇੱਕ DJ ਨੂੰ ਲਗਾਇਆ ਗਿਆ ਸੀ ਔਰ ਸਾਰੇ ਪਰਿਵਾਰਕ ਮੈਂਬਰ ਵੱਖ-ਵੱਖ ਗਾਣਿਆਂ ਦੀ ਧੁਨ ਦੇ ਉੱਤੇ ਭੰਗੜਾ ਪਾ ਰਹੇ ਸੀਗੇ।
ਹੂੰ ਜੀ ਹੂੰ
ਇਹ ਮਾਮਲਾ ਉਸ ਵੇਲੇ ਜਦੋਂ ਇਹ ਭੰਗੜਾ ਪਾਉਂਦਿਆਂ ਖੁਸ਼ੀਆਂ ਦਾ ਮਾਹੌਲ ਉਸ ਵੇਲੇ ਮਾਤਮ 'ਚ ਬਦਲ ਗਿਆ, ਜਦੋਂ ਇੱਕ DJ ਕਰਮਚਾਰੀ, ਜਿਸ ਦੀ ਉਮਰ ਕਰੀਬ ਸੋਲਾਂ ਸਾਲ ਦੱਸੀ ਜਾ ਰਹੀ ਹੈ ਔਰ ਉਸ ਦਾ ਨਾਮ ਸੁਰਜੀਤ ਸਿੰਘ ਪੁੱਤਰ ਅੰਗਰੇਜ਼ ਸਿੰਘ ਦੱਸਿਆ ਜਾ ਰਿਹਾ ਔਰ ਨਿਵਾਸੀ ਜਿਹੜਾ ਅਲਗੋਂ ਕਲਾਂ ਦਾ ਹੈ, ਔਰ ਇਹਦੇ ਵੱਲੋਂ ਜਦੋਂ ਨੋਟ ਲੋਕਾਂ ਵੱਲੋਂ ਨੋਟ ਸੁੱਟੇ ਜਾਂਦੇ ਹਨ, ਉਹ ਇਕੱਠੇ ਕਰਕੇ ਪਰਚੀਆਂ ਰਿਸ਼ਤੇਦਾਰ ਵੱਲੋਂ ਮੰਗੀਆਂ ਗਈਆਂ, ਉਸ ਨੂੰ ਦੇਣ ਤੋਂ ਇਨਕਾਰ ਕੀਤਾ ਗਿਆ।
ਹੂੰ ਜੀ ਹੂੰ ਜੀ
ਇਸ ਗੱਲ ਨੂੰ ਲੈ ਕੇ ਰਿਸ਼ਤੇਦਾਰ ਵੱਲੋਂ ਮਾਮੂਲੀ ਤਕਰਾਰ ਹੋਇਆ ਔਰ ਉਸਨੇ ਆਪਣੇ ਰਿਵਾਲਵਰ ਜਾਂ ਪਿਸਟਲ ਜੋ ਵੀ ਸੀ, ਉਸ ਬਾਰੇ ਪੁਸ਼ਟੀ ਨਹੀਂ ਹੋ ਪਾਈ, ਉਸ ਵੱਲੋਂ ਅੰਨ੍ਹੇਵਾਹ ਗੋਲੀਆਂ ਚਲਾਈਆਂ ਔਰ ਉਹਦੇ ਗੋਲੀ ਵੱਜਣ ਨਾਲ ਉਸ ਦੀ ਉੱਥੇ ਹੀ ਮੌਤ ਹੋ ਗਈ।
ਹੂੰ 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 ਜੀ, ਤੇ ਪੁਲਿਸ ਨੇ ਜਿਹੜਾ ਇਹ ਮਾਮਲਾ ਦਰਜ ਕੀਤਾ ਹੈ ਔਰ ਕੀ ਕੁਝ ਕਾਰਵਾਈ ਕਰ ਰਹੀ ਹੈ?
ਆ ਜੀ, ਥਾਣਾ ਵਲਟੋਹਾ ਦੇ ਜਿਹੜੇ ਥਾਣਾ ਮੁਖੀ ਨੇ ਮੈਡਮ ਸੁਨੀਤਾ, ਉਹਨਾਂ ਨਾਲ ਗੱਲ ਹੋਈ ਸੀ। ਉਹਨਾਂ ਨੇ ਦੱਸਿਆ ਹੈ ਕਿ ਇਸ ਬਾਬਤ ਉਹ ਵੀਡੀਓ ਕਲਿੱਪ ਦੀ ਅ, ਅ, ਲੱਭ ਰਹੇ ਆ, ਕੋਈ ਅਥੈਂਟਿਕ ਇਨਸੀਡੈਂਟ ਆਪਾਂ ਨੂੰ ਪ੍ਰੂਫ ਮਿਲ ਜਾਏ ਜਿਹਦੇ ਵਿੱਚ ਪੁਸ਼ਟੀ ਹੋ ਸਕੇ ਕਿ ਕਿਸ ਵਿਅਕਤੀ ਵੱਲੋਂ ਗੋਲੀ ਚਲਾਈ ਗਈ ਹੈ ਔਰ ਕਿਸ ਤਰ੍ਹਾਂ ਮਤਲਬ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਜੀ ਜੀ ਹੂੰ
ਫਿਰ ਉਸ ਤੋਂ ਬਾਅਦ ਅਗਲੇਰੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਸਾਂਝੀ ਕਰਨ ਦੇ ਲਈ। ਸੋ ਸਾਡੇ ਨਾਲ ਸਾਡੇ ਸਹਿਯੋਗੀ tarn taran ਤੋਂ ਰਮਨ ਚਾਵਲਾ ਜੁੜੇ ਹੋਏ ਸੀ। ਸੋ ਇੱਕ ਵਾਰੀ ਫਿਰ ਦੱਸ ਦਿੰਦੇ ਹਾਂ ਕਿ DJ ਦੇ ਉੱਤੇ ਇੱਕ ਨੌਜਵਾਨ ਦਾ, ਜਿਸ ਦੀ ਮਹਿਜ਼ ਸੋਲਾਂ ਸਾਲ ਦੀ ਉਮਰ ਸੀ, ਉਸ ਨੂੰ ਕਤਲ ਕਰ ਦਿੱਤਾ ਗਿਆ ਔਰ ਕਤਲ ਦਾ ਕਾਰਨ ਤੁਸੀਂ ਜਦੋਂ ਜਾਣੋਗੇ ਤਾਂ ਹੈਰਾਨ ਕਰ ਦੇਣ ਵਾਲਾ ਕਤਲ ਜਿਹੜਾ ਕਾਰਨ ਸੀਗਾ, ਕਿਉਂਕਿ ਕਿਹਾ ਜਾ ਰਿਹਾ ਕਿ ਪਰਚੀਆਂ ਜੋ DJ ਦੌਰਾਨ ਜੋ ਪੈਸੇ ਸੁੱਟੇ ਜਾਂਦੇ ਨੇ ਤਾਂ ਉਸ ਪੈਸੇ ਨੂੰ ਇਕੱਠਾ ਕਰ ਰਿਹਾ ਸੀਗਾ ਸੁਰਜੀਤ ਸਿੰਘ, ਜੋ ਕਿ ਕਤਲ ਕੀਤਾ ਗਿਆ, ਜਿਸ ਨੂੰ ਉਸ ਤੋਂ ਕੁਝ ਨੌਜਵਾਨਾਂ ਨੇ ਪਰਚੀਆਂ ਮੰਗੀਆਂ ਕਿ ਦੋ ਸੌ ਦੀਆਂ ਪਰਚੀਆਂ ਦਿੱਤੀਆਂ ਜਾਣ, ਤਾਂ ਉਸਨੇ ਜਦੋਂ ਮਨਾ ਕੀਤਾ ਤਾਂ ਨੌਜਵਾਨ ਜੋ ਉਹਨਾਂ ਦੇ ਵਿੱਚੋਂ ਡਾਂਸ ਕਰ ਰਿਹਾ ਸੀ, ਉਸੇ ਵਿੱਚੋਂ ਉਹਨਾਂ ਨੇ ਪਿਸਤਲ ਕੱਢੀ ਔਰ ਪਿਸਟਲ ਦੇ ਨਾਲ ਜਿਹੜਾ ਸੁਰਜੀਤ ਸਿੰਘ ਸੀ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਪਰਿਵਾਰ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਹ ਪਰਿਵਾਰ ਉਹ ਹੈ ਜਿਨ੍ਹਾਂ ਤੋਂ ਉਹਨਾਂ ਦਾ ਪੁੱਤ ਖੋਹ ਲਿਆ ਗਿਆ, ਜਿਸ ਦੇ ਕੋਈ ਕਸੂਰ ਵੀ ਨਹੀਂ ਸੀਗਾ। ਫਿਲਹਾਲ ਮੌਕੇ ਤੇ ਪੁਲਿਸ ਪਹੁੰਚੀ, ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਔਰ ਕਿਹਾ ਹੀ ਜਾ ਰਿਹਾ ਕਿ ਸੀਸੀਟੀਵੀ ਕੈਮਰੇ ਔਰ ਹੋਰ ਕੋਈ ਵੀਡੀਓਜ਼ ਹੈ ਉਸ ਦੇ ਸੁਰਾਗ ਦੇ ਤੌਰ ਤੇ ਉਹਨਾਂ ਤੋਂ ਜਿਹੜਾ ਕਲੈਕਟ ਕੀਤਾ ਜਾ ਰਿਹਾ ਹੈ ਔਰ ਜਲਦ ਹੀ ਜਿਹੜੇ ਦੋਸ਼ੀ ਹੈ ਉਸ ਨੂੰ ਗ੍ਰਿਫਤਾਰ ਕੀਤਾ ਜਾਵੇਗਾ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਪਰਿਵਾਰ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
ਉਹ ਡੀਜਿਆਂ ਤੇ ਜਾਂਦੇ ਸੀ, ਗਿਆ ਸੀ, ਗੋਲੀ ਮਾਰਤੀ ਕਿਸੇ ਨੇ। ਆਸ ਲਈ ਗਏ ਸੀ। ਸਾਨੂੰ ਇਨਸਾਫ ਚਾਹੀਦਾ ਆ। ਮੇਰੇ ਬੇਟੇ ਨੂੰ ਮਾਰ ਕੇ ਸੁੱਟ ਗਏ ਆ।
ਵੀਰ ਜੀ, ਅਸੀਂ ਆਸਲ ਤਾਲ ਲਾਏ ਸੀ DJ ਚੇਅਰਮੈਨ ਦੇ ਭੱਠੇ ਸਾਹਮਣੇ, ਤੇ ਉੱਥੇ ਇਹ ਗੱਲ ਬਣੀ ਕਿ ਉਹਨੇ ਦੋ ਸੌ ਰੁਪਇਆ ਦਿੱਤਾ ਉਹਨੂੰ ਪਰਚੀਆਂ ਵਾਸਤੇ, ਪਰਚੀਆਂ ਦੇ ਦਿਓ, ਤੇ ਆਂਦਾ ਵੀ ਇਹੋ ਦੋ ਸੌ ਰੁਪਇਆ ਜੇ ਤੇ ਇਹ 'ਚ ਹੀ ਮੈਂ ਸਾਰੀ ਰਾਤ ਕੱਢਣੇ ਜੇ ਪਰਚੀਆਂ ਤੁਹਾਡੇ ਤੋਂ। ਤੇ ਪਰਚੀਆਂ ਅਸੀਂ ਚਲੋ ਦੇਈ ਜਾਂਦੇ, ਤੇ ਉਹ ਨਿੱਕੇ ਮੁੰਡੇ ਨੂੰ ਨਹੀਂ ਪਤਾ ਸੀ, ਉਹਨੇ ਕਦੇ ਪਰਚੀਆਂ ਨਾ ਦਿੱਤੀਆਂ, ਉਹਨੇ ਮਾਰਤੀ ਉਹਦੀ ਸਿੱਧੀ ਗੋਲੀ। ਤੇ ਗੋਲੀ ਮਾਰ ਕੇ ਉਹਨੇ ਮੁੰਡੇ ਨੂੰ ਨਹੀਂ ਵੇਖਿਆ, ਉਹਨੇ ਤਾਂ ਤੋਂ ਦੋ ਤਿੰਨ ਫਾਇਰ ਕੱਢਤੇ।
ਗੱਲਬਾਤ ਭਾਜੀ ਇਸ ਤਰ੍ਹਾਂ ਕਿ ਡੀਜਿਆਂ ਤੇ ਗਏ ਸੀ ਤੇ ਉੱਥੇ ਮੁੰਡੇ ਨੇ ਗੋਲੀ ਮਾਰਤੀ, ਪੈਸਿਆਂ ਦੇ ਉਹ ਕਰਕੇ ਹੀ, ਪਰਚੀਆਂ ਨਾ ਦੇਣ ਦੇ ਬਾਵਜੂਦ ਉਹਨੇ ਗੋਲੀ ਮਾਰਤੀ। ਗੋਲੀ ਮਾਰ ਕੇ ਵੀ ਉਹਨੇ ਤਿੰਨ ਚਾਰ ਫਾਇਰ ਕੀਤੇ ਆ ਤੇ ਫਿਰ ਉਹਨੇ ਮੁੰਡੇ ਨੂੰ ਚੁੱਕਿਆ ਵੀ ਨਹੀਂ ਵੀ ਮ- ਇਹਦੇ ਗੋਲੀ ਵੱਜੀ ਆ ਜਾਂ ਨਹੀਂ, ਤਾਂ ਵੀ ਉਹਨੇ ਫਾਇਰ ਕਰੀ ਗਿਆ। ਫਿਰ ਜਿਹੜੇ ਡੀਜਿਆਂ ਦੇ ਮੁੰਡੇ ਦੂਜੇ ਨਾਲ ਦੇ ਸੀ, ਉਹਨਾਂ ਨੇ ਉਹਨੂੰ ਚੁੱਕ ਕੇ ਤੇ ਫਿਰ ਲੈ ਕੇ ਗਏ ਆ ਤੇ ਫਿਰ ਹਾਂ ਹਸਪਤਾਲ ਲਈ ਗਏ ਆ।
ਹਸਪਤਾਲ ਦਾਖਲ ਕਰਾਇਆ। ਹੂੰ।
ਤੇ ਉਸ ਤੋਂ ਬਾਅਦ ਫਿਰ ਵੀ ਉਹਨਾਂ ਨੇ ਆਖਿਆ ਵੀ ਤੁਸੀਂ ਰੋਣ ਕਾਹਤੋਂ ਡਏ, ਇਹ ਕੀ ਗੱਲ ਹੋਈ, ਫਿਰ ਕੀ ਹੋਇਆ, ਧਮਕੀਆਂ ਦਿੰਦੇ ਰਹੇ।
ਧਮਕੀਆਂ ਦਿੰਦੇ ਉਹਨਾਂ ਨੂੰ।
ਹੂੰ।
ਪਰ ਹੁਣ ਵੀ ਉਹ ਨੌ ਵਜੇ ਦੇ ਬਾਵਜੂਦ ਮੁੰਡਾ ਅਸੀਂ ਲੈ ਕੇ ਆਏ ਹਸਪਤਾਲ ਤੇ ਉਦੋਂ ਦੀ ਕੋਈ ਜਿਨ੍ਹਾਂ ਨੂੰ ਫੜਨਾ।
ਮਤਲਬ ਕੋਈ ਕਾਰਵਾਈ ਨਹੀਂ ਕਰਦੀ, ਮੰਨ ਲਓ ਸਾਡੇ ਕੋਲ ਚੱਕਰ ਲਾਈ ਜਾਂਦੇ ਆ ਲਾਸ਼ ਲੈ- ਅਹ ਇੱਥੋਂ ਖੜਨ ਵਾਸਤੇ, ਤੇ ਇੱਥੋਂ ਹੀ ਇਸ ਤਰ੍ਹਾਂ ਲਾਸ਼ ਦੇ ਸਕਦੇ ਆ?
ਹੂੰ। ਕੀ ਮੰਗ?
ਸਾਨੂੰ ਇਨਸਾਫ ਚਾਹੀਦਾ ਏ ਵੀ ਕਾਰਵਾਈ ਕਰਨ, ਜਿਹੜਾ ਬੰਦੇ ਨੇ ਕੀਤਾ ਇਹ ਕੰਮ ਉਹਨੂੰ
ਹੂੰ।
ਦੋਸ਼ੀਆਂ ਨੂੰ
ਦੋਸ਼ੀ ਨੂੰ ਸਜ਼ਾ ਮਿਲਣੀ ਚਾਹੀਦੀ ਆ।
ਹੂੰ।
ਸਾਨੂੰ ਹੋਰ ਕੁਝ ਨਹੀਂ ਚਾਹੀਦਾ।
ਉਦੋਂ ਤੱਕ ਲਾਸ਼
ਉਹਨਾਂ ਤੋਂ ਕਿ ਇੱਥੇ ਲਾਸ਼ ਅਸੀਂ ਰੱਖ ਛੱਡਾਂਗੇ, ਸਾਡੀ ਕਾਰਵਾਈ ਅਸੀਂ ਉਹ- ਮੰਨ ਲਓ ਜੋ ਵੀ ਸਾਡੇ ਤੋਂ ਬਣੂਗਾ, ਅਸੀਂ ਸਾਰੇ ਪਰਿਵਾਰ ਇੱਥੇ ਅਲਗੋਂ ਦੇ ਸਾਰੇ ਇਕੱਠੇ ਹੀ ਪਰਿਵਾਰ ਸਾਰਾ ਹੀ ਬੈਠੇ ਅਸੀਂ
ਬੈਠੇ ਆ।
ਹੂੰ।
ਨਾਲ ਸਾਡੇ, ਮੈਂ ਇਕੱਲਾ ਨਹੀਂ ਆ, ਸਾਡਾ ਪਰਿਵਾਰ ਇਹ ਸਭ ਨਾਲ ਹੀ ਆ।
ਹੂੰ।
ਗਰੀਬ ਜਨਤਾ ਇਹ ਥੋੜ੍ਹੀ ਕੋਈ ਜ- ਜ- ਜਣਾ ਖਣਾ ਗੋਲੀ ਮਾਰ ਦਿੰਦੇ। ਅਸੀਂ ਰੋਜ਼ ਕੰਮਾਂ ਇਹ ਇਹਨਾਂ ਕੰਮਾਂ 'ਚ ਹੀ ਰਹਿੰਦੇ ਆ। ਹੋਰ ਰੋਜ਼ ਪੈਲਸਾਂ 'ਚ ਵਹਿੰਦੇ ਆ, ਉੱਥੇ ਅਲਾਊਡ ਨਹੀਂ ਹੋਣਾ, ਪੈਲਸਾਂ 'ਚ ਬੰਦ ਕੀਤਾ ਹੈ। ਲੋਕੀ ਘਰਾਂ 'ਚ ਅ, ਪਿਸਤੌਲ ਹਥਿਆਰ ਚਲਾਉਂਦੇ ਰਹਿੰਦੇ ਆ, ਕਿੰਨੇ ਨੁਕਸਾਨ ਹੁੰਦੇ ਆ।
ਹੂੰ।
ਇਹ ਚੀਜ਼ਾਂ ਰੁਕਣੀਆਂ ਚਾਹੀਦੀਆਂ, ਸਾਨੂੰ ਇਨਸਾਫ ਚਾਹੀਦਾ ਭਾਈ।
ਹੂੰ।
ਸਾਨੂੰ।